ਕਿ ਲਾਰੈਂਸ ਬਿਸ਼ਨੋਈ ਜਿਹਨੂੰ ਕਿਹਾ ਜਾ ਰਿਹਾ ਸੀ ਕਿ ਜੇਲ੍ਹ ਦੇ ਅੰਦਰ ਹੈ, ਪਰ ਇਹ ਵੀ ਨਾਲ ਗੱਲਾਂ ਆਉਂਦੀਆਂ ਸੀ ਕਿ ਜੇਲ੍ਹ ਦੇ ਵਿੱਚ ਉਹਨਾਂ ਦੀ ਵੀਡੀਓ ਵਾਇਰਲ ਹੋਣੀਆਂ। ਇਸੇ ਤਰ੍ਹਾਂ ਹੁਣ ਨਵੀਂ ਅਪਡੇਟ ਹੈ ਕਿ ਜੇਲ੍ਹ ਦੇ ਵਿੱਚੋਂ ਇੱਕ WhatsApp group ਬਣਦਾ, ਜਿਹਦੇ ਵਿੱਚ ਪੰਜਾਬ ਦੇ ਵੱਡੇ ਜਿਹੜੇ ਆਪਾਂ ਕਹੀਏ ਵੀ ਆਗੂ ਨੇ, ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਨੇ। ਜੇਕਰ ਮੈਂ ਨਾਮ ਦੀ ਗੱਲ ਕਰਾਂ, Sukhjinder Randhawa ਨੇ, Balkaur Sidhu ਨੇ, ਸਿੱਧੂ ਮੂਸੇਵਾਲੇ ਦੇ ਪਿਤਾ ਜੀ, mankirat aulakh ਦੀ ਵੀ ਗੱਲ ਹੋਈ ਹੈ, ਅਮਨ ਜੈਂਤੀਪੁਰਾ ਨੇ। ਇਹ ਜਿਹੜੇ ਆਪਾਂ ਕਹੀਏ ਪੰਜ ਨਾਮ ਨੇ ਜਿਹੜੇ ਕਿ ਜਿਨ੍ਹਾਂ ਨੂੰ ਧਮਕੀ ਸਾਫ਼ ਤੌਰ ਤੇ ਲਾਰੈਂਸ ਬਿਸ਼ਨੋਈ ਵੱਲੋਂ ਦਿੱਤੀ ਗਈ ਹੈ ਕਿ ਜਿੱਥੇ ਭੱਜਿਆ ਜਾ ਸਕਦਾ ਭੱਜ ਲਓ। ਹੁਣ ਦੀ ਇੱਕ ਨਵੀਂ ਤਾਜ਼ਾ ਅਪਡੇਟ ਹੈ ਜਿਹੜੀ ਕਿ ਇਹ ਹੈ ਕਿ ਆਏ ਦਿਨ ਪੰਜਾਬ ਦੇ ਵਿੱਚ ਜਿਹੜੀਆਂ ਗੈਂਗਵਾਰਾਂ ਦੇਖੀਆਂ ਸੀ ਅਸੀਂ ਵੱਧ ਰਹੀਆਂ ਸੀ, ਕਦੇ ਕਿਸੇ ਦਾ ਕਤਲ ਹੋ ਜਾਂਦਾ, ਦਿਨ ਦਿਹਾੜੇ ਲੋਕਾਂ ਦੇ ਉੱਤੇ ਗੋਲੀਮਾਰੀ ਹੋ ਜਾਂਦੀ ਹੈ। ਇਸੇ ਪ੍ਰਕਾਰ ਇੱਕ ਨਵੀਂ ਅਪਡੇਟ ਹੈ ਕਿ ਲਾਰੈਂਸ ਬਿਸ਼ਨੋਈ ਜਿਹਨੂੰ ਕਿਹਾ ਜਾ ਰਿਹਾ ਸੀ ਕਿ ਜੇਲ੍ਹ ਦੇ ਅੰਦਰ ਹੈ, ਪਰ ਇਹ ਵੀ ਨਾਲ ਗੱਲਾਂ ਆਉਂਦੀਆਂ ਸੀ ਕਿ ਜੇਲ੍ਹ ਦੇ ਵਿੱਚੋਂ ਉਹਨਾਂ ਦੀ ਵੀਡੀਓ ਵਾਇਰਲ ਹੋਣੀਆਂ। ਇਸੇ ਤਰ੍ਹਾਂ ਹੁਣ ਨਵੀਂ ਅਪਡੇਟ ਹੈ ਕਿ ਜੇਲ੍ਹ ਦੇ ਵਿੱਚੋਂ ਇੱਕ WhatsApp group ਬਣਦਾ, ਜਿਹਦੇ ਵਿੱਚ ਪੰਜਾਬ ਦੇ ਵੱਡੇ ਜਿਹੜੇ ਆਪਾਂ ਕਹੀਏ ਵੀ ਆਗੂ ਨੇ, ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਨੇ, ਜਿਨ੍ਹਾਂ ਵਿੱਚ ਜੇਕਰ ਮੈਂ ਨਾਮ ਦੀ ਗੱਲ ਕਰਾਂ, Sukhjinder Randhawa ਨੇ, Balkaur Sidhu ਨੇ, ਸਿੱਧੂ ਮੂਸੇਵਾਲੇ ਦੇ ਪਿਤਾ ਜੀ, mankirat aulakh ਦੀ ਵੀ ਗੱਲ ਹੋਈ ਹੈ, ਅਮਨ ਜੈਂਤੀਪੁਰਾ ਨੇ। ਇਹ ਜਿਹੜੇ ਆਪਾਂ ਕਹੀਏ ਪੰਜ ਨਾਮ ਨੇ ਜਿਹੜੇ ਕਿ ਜਿਨ੍ਹਾਂ ਨੂੰ ਧਮਕੀ ਸਾਫ਼ ਤੌਰ ਤੇ ਲਾਰੈਂਸ ਬਿਸ਼ਨੋਈ ਵੱਲੋਂ ਦਿੱਤੀ ਗਈ ਹੈ ਕਿ ਜਿੱਥੇ ਭੱਜਿਆ ਜਾ ਸਕਦਾ ਭੱਜ ਲਓ, ਜਿੱਥੇ ਤੱਕ ਤੁਸੀਂ ਰਹਿ ਸਕਦੇ ਹੋ ਰਹਿ ਲਓ, ਪਰ ਤੁਹਾਡੇ ਦਿਨ ਨੇ ਜਿਹੜੇ ਨੇੜੇ ਆ ਚੁੱਕੇ। ਲਾਰੈਂਸ ਬਿਸ਼ਨੋਈ ਦੇ ਇੱਕ WhatsApp group ਬਣਦਾ, ਗਰੁੱਪ ਦੇ ਵਿੱਚ ਇਹ ਨਾਮ ਨੇ ਜਿਹੜੇ ਕਿ Sukhjinder Randhawa, Balkaur Sidhu, ਗੁਰਮੀਤ ਬਬਲੂ, mankirt aulakh ਤੇ ਅਮਨ ਜੈਂਤੀਪੁਰਾ, ਇਹ ਪੰਜ ਨਾਮ ਨੇ ਜਿਨ੍ਹਾਂ ਨੂੰ ਲਾਰੈਂਸ ਬਿਸ਼ਨੋਈ ਵੱਲੋਂ ਧਮਕੀ ਦੇ ਕੇ ਮਾਰਨ ਦੀ ਗੱਲ ਕਹੀ ਗਈ ਹੈ ਤੇ ਇਹ ਕਿਹਾ ਗਿਆ ਕਿ ਜਿੱਥੇ ਭੱਜਿਆ ਜਾ ਸਕਦਾ ਭੱਜ ਲਓ ਜੀ। ਕਿ ਲਾਰੈਂਸ ਬਿਸ਼ਨੋਈ ਜਿਹਨੂੰ ਕਿਹਾ ਜਾ ਰਿਹਾ ਸੀ ਕਿ ਜੇਲ੍ਹ ਦੇ ਅੰਦਰ ਹੈ, ਪਰ ਇਹ ਵੀ ਨਾਲ ਗੱਲਾਂ ਆਉਂਦੀਆਂ ਸੀ ਕਿ ਜੇਲ੍ਹ ਦੇ ਵਿੱਚ ਉਹਨਾਂ ਦੀ ਵੀਡੀਓ ਵਾਇਰਲ ਹੋਣੀਆਂ। ਇਸੇ ਤਰ੍ਹਾਂ ਹੁਣ ਨਵੀਂ ਅਪਡੇਟ ਹੈ ਕਿ ਜੇਲ੍ਹ ਦੇ ਵਿੱਚੋਂ ਇੱਕ WhatsApp group ਬਣਦਾ, ਜਿਹਦੇ ਵਿੱਚ ਪੰਜਾਬ ਦੇ ਵੱਡੇ ਜਿਹੜੇ ਆਪਾਂ ਕਹੀਏ ਵੀ ਆਗੂ ਨੇ, ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਨੇ। ਜੇਕਰ ਮੈਂ ਨਾਮ ਦੀ ਗੱਲ ਕਰਾਂ, Sukhjinder Randhawa ਨੇ, Balkaur Sidhu ਨੇ, ਸਿੱਧੂ ਮੂਸੇਵਾਲੇ ਦੇ ਪਿਤਾ ਜੀ, mankirat aulakh ਦੀ ਵੀ ਗੱਲ ਹੋਈ ਹੈ, ਅਮਨ ਜੈਂਤੀਪੁਰਾ ਨੇ। ਇਹ ਜਿਹੜੇ ਆਪਾਂ ਕਹੀਏ ਪੰਜ ਨਾਮ ਨੇ ਜਿਹੜੇ ਕਿ ਜਿਨ੍ਹਾਂ ਨੂੰ ਧਮਕੀ ਸਾਫ਼ ਤੌਰ ਤੇ ਲਾਰੈਂਸ ਬਿਸ਼ਨੋਈ ਵੱਲੋਂ ਦਿੱਤੀ ਗਈ ਹੈ ਕਿ ਜਿੱਥੇ ਭੱਜਿਆ ਜਾ ਸਕਦਾ ਭੱਜ ਲਓ। ਹੁਣ ਦੀ ਇੱਕ ਨਵੀਂ ਤਾਜ਼ਾ ਅਪਡੇਟ ਹੈ ਜਿਹੜੀ ਕਿ ਇਹ ਹੈ ਕਿ ਆਏ ਦਿਨ ਪੰਜਾਬ ਦੇ ਵਿੱਚ ਜਿਹੜੀਆਂ ਗੈਂਗਵਾਰਾਂ ਦੇਖੀਆਂ ਸੀ ਅਸੀਂ ਵੱਧ ਰਹੀਆਂ ਸੀ, ਕਦੇ ਕਿਸੇ ਦਾ ਕਤਲ ਹੋ ਜਾਂਦਾ, ਦਿਨ ਦਿਹਾੜੇ ਲੋਕਾਂ ਦੇ ਉੱਤੇ ਗੋਲੀਮਾਰੀ ਹੋ ਜਾਂਦੀ ਹੈ। ਇਸੇ ਪ੍ਰਕਾਰ ਇੱਕ ਨਵੀਂ ਅਪਡੇਟ ਹੈ ਕਿ ਲਾਰੈਂਸ ਬਿਸ਼ਨੋਈ ਜਿਹਨੂੰ ਕਿਹਾ ਜਾ ਰਿਹਾ ਸੀ ਕਿ ਜੇਲ੍ਹ ਦੇ ਅੰਦਰ ਹੈ, ਪਰ ਇਹ ਵੀ ਨਾਲ ਗੱਲਾਂ ਆਉਂਦੀਆਂ ਸੀ ਕਿ ਜੇਲ੍ਹ ਦੇ ਵਿੱਚੋਂ ਉਹਨਾਂ ਦੀ ਵੀਡੀਓ ਵਾਇਰਲ ਹੋਣੀਆਂ। ਇਸੇ ਤਰ੍ਹਾਂ ਹੁਣ ਨਵੀਂ ਅਪਡੇਟ ਹੈ ਕਿ ਜੇਲ੍ਹ ਦੇ ਵਿੱਚੋਂ ਇੱਕ WhatsApp group ਬਣਦਾ, ਜਿਹਦੇ ਵਿੱਚ ਪੰਜਾਬ ਦੇ ਵੱਡੇ ਜਿਹੜੇ ਆਪਾਂ ਕਹੀਏ ਵੀ ਆਗੂ ਨੇ, ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਨੇ, ਜਿਨ੍ਹਾਂ ਵਿੱਚ ਜੇਕਰ ਮੈਂ ਨਾਮ ਦੀ ਗੱਲ ਕਰਾਂ, Sukhjinder Randhawa ਨੇ, Balkaur Sidhu ਨੇ, ਸਿੱਧੂ ਮੂਸੇਵਾਲੇ ਦੇ ਪਿਤਾ ਜੀ, mankirat aulakh ਦੀ ਵੀ ਗੱਲ ਹੋਈ ਹੈ, ਅਮਨ ਜੈਂਤੀਪੁਰਾ ਨੇ। ਇਹ ਜਿਹੜੇ ਆਪਾਂ ਕਹੀਏ ਪੰਜ ਨਾਮ ਨੇ ਜਿਹੜੇ ਕਿ ਜਿਨ੍ਹਾਂ ਨੂੰ ਧਮਕੀ ਸਾਫ਼ ਤੌਰ ਤੇ ਲਾਰੈਂਸ ਬਿਸ਼ਨੋਈ ਵੱਲੋਂ ਦਿੱਤੀ ਗਈ ਹੈ ਕਿ ਜਿੱਥੇ ਭੱਜਿਆ ਜਾ ਸਕਦਾ ਭੱਜ ਲਓ, ਜਿੱਥੇ ਤੱਕ ਤੁਸੀਂ ਰਹਿ ਸਕਦੇ ਹੋ ਰਹਿ ਲਓ, ਪਰ ਤੁਹਾਡੇ ਦਿਨ ਨੇ ਜਿਹੜੇ ਨੇੜੇ ਆ ਚੁੱਕੇ। ਲਾਰੈਂਸ ਬਿਸ਼ਨੋਈ ਦੇ ਇੱਕ WhatsApp group ਬਣਦਾ, ਗਰੁੱਪ ਦੇ ਵਿੱਚ ਇਹ ਨਾਮ ਨੇ ਜਿਹੜੇ ਕਿ Sukhjinder Randhawa, Balkaur Sidhu, ਗੁਰਮੀਤ ਬਬਲੂ, Mankirat Aulakh ਤੇ ਅਮਨ ਜੈਂਤੀਪੁਰਾ, ਇਹ ਪੰਜ ਨਾਮ ਨੇ ਜਿਨ੍ਹਾਂ ਨੂੰ ਲਾਰੈਂਸ ਬਿਸ਼ਨੋਈ ਵੱਲੋਂ ਧਮਕੀ ਦੇ ਕੇ ਮਾਰਨ ਦੀ ਗੱਲ ਕਹੀ ਗਈ ਹੈ ਤੇ ਇਹ ਕਿਹਾ ਗਿਆ ਕਿ ਜਿੱਥੇ ਭੱਜਿਆ ਜਾ ਸਕਦਾ ਭੱਜ ਲਓ ਜੀ।